ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਲਖਪਿੰਦਰ ਸਿੰਘ ਆ ਜੀ ਪੰਥ ਅਕਾਲੀ ਲਾਇਰ ਦਾ ਮੈਂ ਹਲਕਾ ਚਾਰਜ ਵੀ ਆ ਧਾਰਿਆਲ ਤੋਂ ਤੇ ਜਿਹੜੀ ਸੇਵਾ ਚੱਲ ਰਹੀ ਆ ਉਹ ਸ੍ਰੀਮਾਨ ਸੰਤ ਬਾਵਾ ਨਿੰਦਰ ਸਿੰਘ ਜੀ ਉਹਨਾਂ ਦੇ ਸਹਿਯੋਗ ਨਾਲ ਪੰਥ ਅਕਾਲੀ ਲਾਇਰ ਦੇ ਨਾਲ ਤੇ ਇਹ ਬੇੜੀ ਦੀ ਸੇਵਾ ਮਹਾਂਪੁਰਖਾਂ ਨੇ ਹਜੂਰ ਸਾਹਿਬ ਤੋਂ ਭੇਜੀ ਆ ਸਾਨੂੰ ਰਸਤਾ ਬਸਤਾਉ ਭੇਜ ਰਹੇ ਆ ਤੇ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਆ ਮੇਰਾ ਪਿੰਡ ਆਧਿਆ ਕਿਸ ਇਲਾਕੇ ਦੇ ਵਿੱਚ ਜੋ ਵੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਹਾਂ ਕਿਦੋਂ ਤੋਂ ਕਿੰਨੇ ਦਿਨ ਹੋ ਗਏ ਆ ਸਾਨੂੰ ਤੇ ਅੱਜ 31 ਦਿਨ ਹੋ ਗਏ ਜੀ ਸੋਚ ਲੱਗੀ ਨਹੀਂ ਆ ਗੇੜੇ ਨੂੰ ਪਾਈ ਕਿੰਨੇ ਜੀ ਗੇੜੇ ਨੂੰ ਅੱਜ 5 ਦਿਨ ਹੋ ਗਏ ਜੀ 5 ਦਿਨ ਕਿੰਨੇ ਕਿਲੋਕ ਰੋਜ਼ ਫੇੜੇ ਚ ਆਰਪਾਰ ਕਰਦੇ ਹਾਂ ਇੱਕ ਗੇੜੇ ਦੇ ਵਿੱਚ ਅਸੀਂ 90 80 ਤੋਂ 90 ਜੀ ਲੈ ਜਾਂਦੇ ਹਾਂ ਤੇ ਕੱਲ ਅਸੀਂ ਮੇਰੇ ਖਿਆਲ ਚ 12 ਫੇਰੇ ਇਧਰ ਨੂੰ ਤੇ 12 ਉਧਰ ਨੂੰ 24 ਕਿ ਫੇਰੇ ਕੱਲ ਆਏ ਸੀ ਤੇ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ 9-10 ਫੇਰੇ ਲੱਗੇ ਸਾਮਾਨ ਦੀ ਗੱਲ ਕੀਤੀ ਜਾਏ ਤੇ ਕਿਹੜਾ ਕਿਹੜਾ ਸਾਮਾਨ ਆ ਰਹਾ ਸਾਮਾਨ ਜੋ ਵੀ ਟਰੈਕਟਰ ਟਰਾਲੀ ਜੀ ਸੀ ਬੀ ਟਰੈਕਟਰ ਟਰਾਲੀ ਸਮੇਤ ਜੀ ਸੀ ਬੀ ਜੋ ਵੀ ਪਾਰ ਹੈ ਜਿਹੜਾ ਉਹ ਬੜੇ ਆਰਾਮ ਨਾਲ ਲੱਜਾ ਰਹੇ ਨੇ ਹੁਣ ਤੇ ਜੱਥੇਬੰਦੀਆਂ ਲੋਕ ਰਾਹਤ ਲੈ ਕੇ ਵੀ ਆ ਰਹੇ ਕਿਉਂਕਿ ਪਹਿਲੇ ਤੇ ਬਿਲਕੁਲ ਸੰਪਰਕ ਟੁੱਟੇ ਦਾ ਸੀ ਇਸ ਏਰੀਆ ਦਾ ਹੁਣ ਪਾਣੀ ਕੱਟਿਆ ਤੇ ਉਹ ਲੋਕ ਵੀ ਆ ਰਹੇ ਆ ਜੱਥੇਬੰਦੀਆਂ ਦਾ ਸਮਾਨ ਵੀ ਰੈਸ਼ਨ ਵਗੈਰਾ ਵੀ ਅੱਧੇ ਚੱਲ ਰਿਹਾ ਸਾਰਾ ਕੁਝ ਇੱਥੇ ਲੱਗ ਜਾ ਰਿਹਾ ਜਿਹੜਾ ਹੁੰਦਾ ਉਹਨੂੰ ਪਾਰ ਕਰਕੇ ਆਉਂਦੇ ਨੇ ਲਗਾਤਾਰ ਹਾਂਜੀ ਲਗਾਤਾਰ ਚੱਲ ਰਿਹਾ ਤੇ ਸਰਕਾਰੀ ਵਾਪ ਵਾਲਿਆਂ ਵੱਲੋਂ ਹੋਰ ਵੀ ਕੋਈ ਸੇਵਾ ਨਿਭਾਈ ਗਈ ਉਹਨਾਂ ਵੱਲੋਂ ਚਾਰਦੀ ਸੇਵਾ ਜਾਂ ਚੋਖਰ ਫੀਡ ਤੇ ਹੁਣ ਗਾਂ ਕਣਕ ਦੀ ਬਜਾਈ ਵਾਸਤੇ ਬਿਜਲੀ ਦੀ ਸੇਵਾ ਵੀ ਚੱਲ ਰਹੀ ਹੈ ਦੀ ਅਪੀਲ ਕਰਨਾ ਚਾਹੋਗੇ ਕਿਉਂਕਿ ਲੋਕ ਕਾਫੀ ਆ ਰਹੇ ਹੈ ਕਿਹੜੇ ਕਿਹੜੇ ਤੁਹਾਨੂੰ ਤੇ ਰابطਾ ਰਹਿੰਦਾ ਲਗਾਤਾਰ ਕਿੱਧਰ ਦੇ ਲੋਕ ਦਾ ਪਾਰ ਦੇ ਲੋਕ ਦਾ ਕਿਹੜੀ ਚੀਜ਼ ਹੈ ਇਸ ਵੇਲੇ ਇਸ ਇਲਾਕੇ ਵਿੱਚ ਲੋੜ ਹੈ ਹੁਣ ਮੇਨ ਜਿਹੜੀ ਮੇਨ ਲੋੜ ਹੈ ਉਹ ਇਹੀ ਆ ਬੀ ਖਾਦ ਦੀ ਤੇ ਡੀਜ਼ਲ ਦੀ ਲੋੜ ਹੈ ਤੇ ਉਹਦੇ ਤੋਂ ਇਲਾਵਾ ਜੇ ਕਿਸੇ ਦਾ ਘਰ ਡੈਮਜ ਹੋਇਆ ਤਾਂ ਉਹਨਾਂ ਘਰ ਬਣਾ ਕੇ ਦਿੱਤਾ ਜਾਵੇ ਇਹ ਤੋਂ ਇਲਾਵਾ ਹੁਣ ਕਿਸੇ ਚੀਜ਼ ਦੀ ਅਸੀਂ ਤੇ ਲੋੜ ਨਹੀਂ ਸਮਝਦੇ ਇਹੀ ਲੋੜ ਹੈ ਸੇਵਾ ਵੱਡੇ ਵੱਡੇ ਚ ਚਾਹੀਦੀ ਹਾਂ ਵੱਡੇ ਵੱਡੇ